ਕੁਛ ਨਹੀਂ ਦਿਖ ਰਿਹਾ ਬਾਈ। ਖੁੱਡੇ ਦੀ ਸ਼ਾਨ ਹੈ ਬਾਈ, ਤੇ ਪੰਜਿਆਂ ਤੇ ਵੀ ਮੱਠੀ ਮੱਠੀ ਮੋਜ ਆ ਸਾਈਡਾਂ ਤੋਂ, ਜਿੱਦਾਂ ਨਲੀ ਨਲੀ ਬੰਦ ਜੇ ਕਹਿ ਦਿੰਦੇ ਆ, ਪਰ ਇਹਦੀ ਮੋਜ ਬਾਹਲੀ ਲੰਬੀ ਆ।
ਇਹ ਬਾਈ ਦੀ
ਪੂਰੀ ਚਰਚਾ ਕਰਾਉਣ ਕਰਾਉਣ ਵਾਲਾ ਕਬੂਤਰ ਆ, ਬਜ਼ੁਰਗ ਕਬੂਤਰ ਆ। ਵੀ ਨੁੱਕਰੇ ਦਾ ਕਰੋ ਸ਼ੌਂਕ ਆ, ਪੈਰਾਂ ਦਾ ਸ਼ੌਂਕ ਕਰੋ ਬਾਈ। ਪਹਿਲਾਂ ਤਾਂ ਅੱਖ ਦਾ ਸ਼ੌਂਕ ਕਰੋ, ਕਬੂਤਰੀ ਦਾ ਸ਼ੌਂਕ।
ਆ ਕਰੋ ਵੀ ਕਬੂਤਰੀ
ਤੇ ਬਾਈ ਦੀ ਜਿਹੜੀ ਜਿੱਤ ਦੀ ਸ਼ੁਰੂਆਤ ਜਦੋਂ ਲੜੀ ਸ਼ੁਰੂ ਹੋਈ ਆ ਤੇ ਇਹ ਕਬੂਤਰਾਂ ਤੋਂ ਹੋਈ ਆ। ਤੇ ਇਹ ਬਲੱਡ ਲਾਈਨ ਵੀ ਬਾਈ ਦੀ ਫੇਵਰੇਟ ਆ ਡੱਕਿਆਂ ਵਾਲੀ, ਜੋ ਵੀ ਬਣਾਇਆ ਬਾਈ ਨੂੰ ਇਹ ਬਲੱਡ ਲਾਈਨ ਨੇ ਬਣਾਇਆ ਸ਼ੁਰੂਆਤ।
ਲੈ ਵੀ ਬਾਈ।
ਇਹ ਪਿਓਰ ਕੀਤਾ ਹੋਇਆ ਬਾਈ, ਗਾਹਾਂ ਤੁਹਾਨੂੰ ਪਤਾ ਹੀ ਵੀ ਪਿਓਰ ਕਿੱਦਾਂ ਕਰਦੇ ਆ, ਤੇ ਬਲੱਡ ਲਾਈਨ ਇੱਕੋ ਹੀ ਆ।
ਤੇ
ਆਹ ਜਿਹੜਾ ਚਿੱਟੀਆਂ ਦਾ ਚਿੱਟਾ, ਇਹ ਵੱਡਾ ਕਬੂਤਰ ਆ ਬਾਈ ਦਾ, ਇਹਨੇ ਰੰਗ ਭਾਗ ਲਾਏ ਆ ਬਾਈ। ਤੇ ਆਹ ਹੈਗਾ ਪਿਓ ਤੇ ਆਹ ਹੈਗਾ ਪੁੱਤ। ਪਿਓ ਨੇ ਪੁੱਤ ਨੂੰ ਬਣਾਇਆ ਤੇ ਪੁੱਤ ਨੇ ਗਾਹਾਂ ਚੰਨਾ ਵਾਲੇ ਬਣਾਏ। ਜਦੋਂ ਚੰਨਾ ਵਾਲੇ ਬਣਾਏ ਤਾਂ ਜਮਾਂ ਹੀ ਸਿਰਾ ਹੋ ਗਿਆ ਬਾਈ। ਇਹ ਕਬੂਤਰ ਦੇ ਜਿਹੜੇ ਪੱਠੇ ਪੱਠੀਆਂ ਹੈ ਨਾ ਇਹ ਕਬੂਤਰ ਦੇ, ਤੇ ਇਹਨਾਂ ਨੇ ਬਾਈ ਦੇ ਘੱਟੋ ਘੱਟ ਅੱਠ ਦਸ ਚੇਲੇ ਆ ਹਰੇਕ। ਤੇ ਬਾਈ ਤਾਜ਼ੇ ਤਾਜ਼ੇ ਨਹਾ ਕੇ ਹਟੇ ਆ, ਜਿਹੜੀ ਆਪਾਂ ਲਾਸਟ ਦੇ ਵਿੱਚ ਵੀਡੀਓ ਲਾਵਾਂਗੇ ਇਹਨਾਂ ਦੀ ਨਹਾਉਂਦਿਆਂ ਦੀ। ਤੇ ਦੇਖ ਬਾਈ ਕੰਬ ਰਹੀ ਹੈ ਨਾ ਕਬੂਤਰੀ, ਮਖਿਆਲੀ ਹੈ ਨਾ ਕੁਆਲਿਟੀ ਬਾਈ। ਇੱਥੇ ਰੱਖੀ ਇੱਥੇ ਦੂਜੇ ਭਲਾ ਦੂਜੇ ਭਲਾ ਇੱਥੇ ਰੱਖੀ ਇੱਥੇ।
ਰੱਖੀ ਇੱਧਰ ਰੱਖੀ, ਫੋਟੋ ਖਿੱਚਦੀ ਇੱਕ ਨਾਲ ਉਹਦੇ ਚ ਪਾਉਣ ਨੂੰ। ਸਾਡਾ ਏਰੀਆ ਬਾਈ ਅੱਧ ਤੋਂ ਵੱਧ ਆ ਡੱਬਿਆਂ ਦੇ ਸਿਰ ਤੇ ਬਣਿਆ ਹੋਇਆ। ਕਹਿਣੇ ਨੂੰ ਜੋ ਮਰਜ਼ੀ ਕਹੀ ਜਾਵੇ ਅਗਲਾ, ਅੱਧ ਤੋਂ ਵੱਧ ਨਸਲ ਇਹ ਬੈਠੀ ਹੈ ਲੋਕਾਂ ਦੇ ਖੁੱਡਿਆਂ 'ਚ। ਕਈ ਦੱਸ ਦਿੰਦੇ ਆ, ਕਈ ਨਹੀਂ ਦੱਸਦੇ, ਪਰ ਨੌਂਦਰਾਂ ਚੈੱਕ ਕਰੋ ਮੇਰਾ ਵੀਰ, ਕਿਉਂ ਪੈਂਦੀ ਹੈ ਧੱਕ ਚੈਂਪੀਅਨ ਹੈ ਨਾ ਕੁਆਲਿਟੀ ਬਾਈ। ਆਪਾਂ ਉਹ ਖਿਡਾਰੀ ਦੇ ਮਤਲਬ ਜਿਹਦੇ ਕਬੂਤਰ ਦਿਖਾ ਰਹੇ ਹਾਂ, ਆਪਾਂ ਨਾਮ ਨਹੀਂ ਲੈਣਾ, ਤੁਸੀਂ ਕਬੂਤਰਾਂ ਤੋਂ ਜੱਜ ਕਰ ਲਿਓ ਵੀ ਹੈ ਕਿਹੜੇ ਕਿਹਦੇ ਕਬੂਤਰ ਆ ਇਹ, ਕਿਉਂਕਿ ਤੁਹਾਨੂੰ ਪਤਾ ਵੀ ਬਾਈ ਅੱਜ ਕੱਲ੍ਹ ਸਮਾਂ ਬਾਹਲਾ ਮਾੜਾ ਚੱਲ ਰਿਹਾ, ਜਨਤਾ ਖੁੱਡੇ ਪੱਟਣ ਤੱਕ ਜਾਂਦੀ ਹੈ ਜਦੋਂ ਆਪਾਂ ਕਿਸੇ ਦਾ ਸ਼ੋਅ ਕਰ ਦਿੰਦੇ ਹਾਂ। ਆਪਾਂ ਕਬੂਤਰਾਂ ਦਾ ਹੀ ਸ਼ੌਂਕ ਕਰਾਵਾਂਗੇ ਇਕੱਲਾ। ਤੇ ਬਾਕੀ ਅੱਖ ਦਿਖਾਈ ਵੀਰੇ। ਬਾਈ ਜੇ ਵਧੀਆ ਲੱਗੇ ਨਾ ਕਮੈਂਟ ਜ਼ਰੂਰ ਕਰਕੇ ਦੱਸਿਓ ਮੇਰਾ ਵੀਰ। ਅਡਾਰ ਕਿੱਦਾਂ ਬਾਈ ਇਹਨਾਂ ਦੀ? ਅਡਾਰ ਵੀ ਦੱਸਦੀ ਹੈ ਮਾੜੀ ਮੋਟੀ, ਤੁਸੀਂ ਦੇਖ ਕੇ ਦੱਸਿਓ ਇਹ ਨੀਵੇਂ ਉੱਡਣ ਵਾਲੇ ਆ ਕਿ ਉੱਚੇ ਜਾਣ ਵਾਲੇ ਆ। ਤੇ ਬਾਈ ਉਹਨਾਂ ਦਾ ਕਹਿਣਾ ਕਿ ਇਹ ਉੱਡਦੇ ਤਾਂ ਵੈਸੇ ਅਧਿਕਾਰੀ ਜੀ ਜਾਂ ਨੀਵੇਂ ਆ, ਕੰਧਾਂ ਨਾਲ ਵੱਜਦੇ ਫਿਰਦੇ ਆ ਬਾਈ, ਜਾਂਦੇ ਪੂਰੇ ਸਿਖਰ ਤੱਕ ਆ, ਜਦੋਂ ਬਾਜੀ ਦਾ ਐਂਡ ਹੋ ਜਾਂਦਾ ਫਿਰ ਫੇਰ ਚੱਲਣਾ ਸ਼ੁਰੂ ਹੁੰਦੇ ਆ। ਜਦੋਂ ਬਾਜੀ ਜਿੱਤ ਹਾਰ ਹੋ ਜਾਂਦੀ ਆ ਫਿਰ ਇਹ ਆਪਣੀ ਚਾਲ ਚੱਲਣਾ ਸ਼ੁਰੂ ਕਰਦੇ ਆ, ਉੱਪਰੇ ਰਹਿ ਜਾਂਦੇ ਆ ਬਾਈ ਇਹ ਰਾਤਾਂ ਨੂੰ। ਇਹ ਉਹ ਡੱਬੇ ਆ। ਦੇਖ ਬਾਈ ਮੱਥੇ ਦੇ ਵਿੱਚ ਬਣਦਾ ਨਾ ਨੁਕਰੇ ਘੋੜੇ ਵਾਂਗੂ ਨਿਸ਼ਾਨ, ਚਿੱਟਾ ਕਾਲਾ ਘੋੜਾ ਹੋਵੇ ਜੈਡ ਬਲੈਕ, ਤੇ ਮੱਥੇ ਤੇ ਥੋੜ੍ਹਾ ਜਿਹਾ ਨਿਸ਼ਾਨ ਹੁੰਦਾ, ਤੇ ਜਿੱਦਾਂ ਬਾਬੇ ਖੇੜੀ ਵਾਲੇ ਦੇ ਘੋੜੇ ਦੇ ਮੱਥੇ ਤੇ ਨਿਸ਼ਾਨ ਆ, ਇੱਦਾਂ ਹੀ ਨਿਸ਼ਾਨ ਆ ਇਹ ਕਬੂਤਰਾਂ ਦੇ ਮੱਥਿਆਂ ਦੇ। ਕਰੋ ਪੰਜਿਆਂ ਦਾ ਸ਼ੌਂਕ ਕਰੋ, ਇੱਕ ਵਾਰ ਮੂੰਹ ਤੋਂ ਦਿਖਾ ਦਿਓ ਫੇਰ। ਤੇ ਬਾਈ ਤਾਜ਼ੇ ਤਾਜ਼ੇ ਨਹਾ ਕੇ ਹਟੇ ਆ, ਜਿਹੜੀ ਆਪਾਂ ਲਾਸਟ ਦੇ ਵਿੱਚ ਵੀਡੀਓ ਲਾਵਾਂਗੇ ਇਹਨਾਂ ਦੀ ਨਹਾਉਂਦਿਆਂ ਦੀ। ਤੇ ਦੇਖ ਬਾਈ ਕੰਬ ਰਹੀ ਹੈ ਨਾ ਕਬੂਤਰੀ, ਮਖਿਆਲੀ ਜੀ ਟਾਈਪ ਆ। ਨੌਂਦਰਾਂ ਵੀ ਦੇਖ ਲਓ ਬਾਈ, ਕਰੋ ਪੰਜਿਆਂ ਦਾ ਸ਼ੌਂਕ।
ਬਸ ਇੱਦਾਂ ਰੱਖੇ, ਇੱਦਾਂ ਉਸਤਾਦ। ਦਾੜੀ ਬਣਦੀ ਆ ਦਾੜੀ ਬਾਈ ਕਬੂਤਰਾਂ ਦੇ, ਉਹੀ ਗੱਲ ਆ ਗਈ ਨੁਕਰਿਆਂ ਵਾਲੀ। ਤੇ ਕਰੋ ਮਿੱਤਰੋ ਸ਼ੌਂਕ ਤੇ ਪੰਜਿਆਂ ਦਾ ਸ਼ੌਂਕ ਕਰਿਓ। ਜੇ ਤੁਹਾਡੇ ਕੋਲ ਵੀ ਇਹੋ ਜਿਹੇ ਪੰਜਿਆਂ ਦਾ ਕਲਰ ਆ ਕਬੂਤਰਾਂ ਦਾ ਤਾਂ ਬਾਈ ਮੈਂਸ਼ਨ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਦੱਸਿਓ, ਤੇ ਆਪਾਂ ਤੁਹਾਡੇ ਕਬੂਤਰਾਂ ਦੀ ਫੋਟੋ ਪਾਵਾਂਗੇ। ਕੰਬ ਵੀ ਰਹੇ ਆ, ਦੇਖੋ ਪੂਰਾ ਹੀ ਕੰਬ ਰਿਹਾ ਪੱਠਾ ਨਾ, ਪੱਠਾ ਵੀ ਕਾਹਨੂੰ ਆ, ਕਬੂਤਰ ਹੀ ਆ ਇਹ, ਇਹਦੀ ਔਲਾਦ ਆ ਜ਼ਿਆਦਾਤਰ ਕਬੂਤਰ ਦੀ। ਤੇ ਆਹ ਜਿਹੜਾ ਚਿੱਟੀਆਂ ਦਾ ਚਿੱਟਾ, ਇਹ ਵੱਡਾ ਕਬੂਤਰ ਆ ਬਾਈ ਦਾ, ਇਹਨੇ ਰੰਗ ਭਾਗ ਲਾਏ ਆ ਬਾਈ। ਤੇ ਆਹ ਹੈਗਾ ਪਿਓ ਤੇ ਆਹ ਹੈਗਾ ਪੁੱਤ। ਪਿਓ ਨੇ ਪੁੱਤ ਨੂੰ ਬਣਾਇਆ ਤੇ ਪੁੱਤ ਨੇ ਗਾਹਾਂ ਚੰਨਾ ਵਾਲੇ ਬਣਾਏ। ਜਦੋਂ ਚੰਨਾ ਵਾਲੇ ਬਣਾਏ ਤਾਂ ਜਮਾਂ ਹੀ ਸਿਰਾ ਹੋ ਗਿਆ ਬਾਈ। ਇਹ ਕਬੂਤਰ ਦੇ ਜਿਹੜੇ ਪੱਠੇ ਪੱਠੀਆਂ ਹੈ ਨਾ ਇਹ ਕਬੂਤਰ ਦੇ, ਤੇ ਇਹਨਾਂ ਨੇ ਬਾਈ ਦੇ ਘੱਟੋ ਘੱਟ ਅੱਠ ਦਸ ਚੇਲੇ ਆ। ਹਰੇਕ ਚੇਲੇ ਕੋਲ ਇਹ ਨਸਲ ਬੈਠੀ ਆ, ਤੇ ਜਿਹਨੂੰ ਕਬੂਤਰ ਵੀ ਫੜਨੇ ਨਹੀਂ ਤੀ ਆਉਂਦਾ ਬਾਈ, ਉਹ ਵੀ ਦੂਸਰ ਤੀਸਰ ਜਿਤਾਤਾ ਬਾਈ ਦੇ ਕਬੂਤਰਾਂ ਨੇ। ਉਹੀ ਗੱਲ ਆ ਗਈ ਬਾਈ, ਕਬੂਤਰ ਨਸਲ ਦਾ ਹੋਣਾ ਚਾਹੀਦਾ, ਕਾਢ ਕੱਢ ਜਾਂਦਾ। ਤੇ ਬਾਈ ਚੇਲਿਆਂ ਦੀ ਐਨ ਪੂਰਾ ਸਿਰਾ ਕਰਾਇਆ ਚੇਲਿਆਂ ਦੇ ਕੋਲ ਜਾ ਕੇ ਇਹ ਨਸਲ ਨੇ। ਚੰਨਾ ਵਾਲੇ ਬਣ ਜਾਂਦੇ ਆ ਬਾਈ, ਪੰਜ ਸਾਲ ਬਾਅਦ ਇਹ ਚੰਨ ਬਣਾ ਜਾਂਦੇ ਆ ਅੱਖਾਂ ਦੇ ਵਿੱਚ ਚਿੱਟੀਆਂ ਦੇ, ਤੇ ਕਾਲੇ ਚੰਨ ਬਣ ਜਾਂਦੇ ਆ। ਇਹ ਕਬੂਤਰਾਂ ਨੇ ਬਾਈ ਅਸਲ 'ਚ ਰੰਗ ਭਾਗ ਲਾਏ ਆ ਬਾਈ ਦੇ ਘਰੇ। ਤੇ ਜਿੰਨੀ ਵੀ ਜ਼ਿਆਦਾਤਰ ਚਿੱਟੀਆਂ ਵਾਲੇ ਨਸਲ ਵੱਜਦੀ ਆ, ਇਹ ਇਹਨਾਂ ਦੀ ਉਹ ਵੱਜਦੀ ਆ ਚੰਨਾ ਵਾਲੀ। ਪੱਧਰੇ ਉੱਡਦੇ ਆ, ਗਲੀਆਂ 'ਚ ਉੱਡਦੇ ਆ ਬੰਦਿਆਂ ਗਾਹਾਂ ਜਿਨ੍ਹਾਂ ਦੇ ਬਾਜੀ ਛੁੱਟੀ ਹੁੰਦੀ ਆ, ਉਹ ਕਹਿੰਦੇ ਆ ਵੀ ਹੁਣ ਬੈਠਾ ਹੁਣ ਬੈਠਾ, ਪਰ ਕਿੱਥੇ ਬਹਿੰਦਾ ਬਾਈ। ਤੇ ਬਾਜੀਆਂ ਹੀ ਮੁਕਾਤੀਆਂ ਇਹਨਾਂ ਦੇ ਕਬੂਤਰਾਂ ਨੇ, ਇਹਨਾਂ ਦੇ ਪੱਠੇ ਪੱਠੀਆਂ ਨੇ। ਇਹ ਆ ਪਿਓ ਤੇ ਇਹ ਆ ਪੁੱਤ। ਗਾਹਾਂ ਪੁੱਤ ਨੇ ਚੰਨਾ ਵਾਲੇ ਗਾਹਾਂ ਕੱਢੇ ਆ। ਤੇ ਅੱਖਾਂ ਦੇ ਸ਼ੌਂਕ ਕਰਾ ਦਿੰਦੇ ਆ ਬਾਈ। ਆਹ ਲਓ ਕਰੋ, ਇਹ ਪਿਓ ਦੀਆਂ ਅੱਖਾਂ ਤੇ ਇੱਧਰ ਵਾਲੀ ਪੁੱਤ ਦੀ ਅੱਖ ਆ। ਗਾਹਾਂ ਇਹ ਤੋਂ ਚੰਨਾ ਦੀ ਸ਼ੁਰੂਆਤ ਹੋਈ ਆ ਨਸਲ ਦੀ। ਲੈ ਵੀ ਬਾਈ ਇਹ ਪਿਓਰ ਕੀਤਾ ਹੋਇਆ ਬਾਈ। ਗਾਹਾਂ ਤੁਹਾਨੂੰ ਪਤਾ ਹੀ ਵੀ ਪਿਓਰ ਕਿੱਦਾਂ ਕਰਦੇ ਆ। ਤੇ ਬਲੱਡ ਲਾਈਨ ਇੱਕੋ ਹੀ ਆ, ਮਾਂ ਵੱਲੋਂ ਵੀ ਇੱਕੋ ਹੀ ਆ ਤੇ ਪਿਓ ਵੱਲੋਂ ਵੀ ਇੱਕੋ ਆ। ਜਦੋਂ ਪਿਓਰਟੀ ਦੇ ਵਿੱਚ ਆਇਆ ਤੇ ਆਹ ਚੀਜ਼ ਬਣੀ ਆ ਬਾਈ। ਤੇ ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਤੇ ਇਹੋ ਜਿਹੇ ਇੱਕ ਇੱਕ ਪੰਦਰਾਂ ਸਾਲ ਪੁਰਾਣਾ ਕਬੂਤਰ ਵੀ ਬਾਈ ਕੋਲ ਬੈਠਾ, ਤਾਂ ਇਹ ਤਾਂ ਚਲੋ ਪੱਠਿਆਂ 'ਚੋਂ ਹੀ ਆ ਜਾਂਦਾ, ਪਰ ਪਿਓਰਟੀ ਦੇ ਵਿੱਚ ਕਾਰਨ ਕਾਰਨ ਕਰਕੇ ਇਹ ਇੱਦਾਂ ਬਣਾ ਗਏ। ਤੇ ਅੱਖ ਦਾ ਸ਼ੌਂਕ ਕਰਾਉਂਦੇ ਆ। ਤੇ ਅੱਖ ਦੇ ਵਿੱਚ ਬਾਈ ਦੇਖੋ ਬਣਦੇ ਆ ਨਾ ਰਿੰਗ। ਬਾਕੀ ਦੇਖ ਕੇ ਬਾਈ ਖਿਡਾਰੀ ਨੂੰ ਦੇਖ ਕੇ ਹੀ ਪਤਾ ਲੱਗ ਜਾਣਾ ਵੀ ਕਬੂਤਰ ਕਿਹੋ ਜਿਹਾ ਆ।
ਤੇ ਆਹ ਕਰੋ ਵੀ ਕਬੂਤਰੀ ਦਾ ਸ਼ੌਂਕ। ਤੇ ਬਾਈ ਦੀ ਜਿਹੜੀ ਜਿੱਤ ਦੀ ਸ਼ੁਰੂਆਤ ਜਦੋਂ ਲੜੀ ਸ਼ੁਰੂ ਹੋਈ ਆ ਤੇ ਇਹ ਕਬੂਤਰਾਂ ਤੋਂ ਹੋਈ ਆ। ਤੇ ਇਹ ਬਲੱਡ ਲਾਈਨ ਵੀ ਬਾਈ ਦੀ ਫੇਵਰੇਟ ਆ ਡੱਕਿਆਂ ਵਾਲੀ। ਜੋ ਵੀ ਬਣਾਇਆ ਬਾਈ ਨੂੰ ਇਹ ਬਲੱਡ ਲਾਈਨ ਨੇ ਬਣਾਇਆ, ਸ਼ੁਰੂਆਤ ਹੀ ਇਹ ਕਬੂਤਰਾਂ ਤੋਂ ਹੋਈ ਆ ਬਾਈ ਦੀ ਜਿੱਤ ਦੀ। ਏਰੀਏ ਦੇ ਵਿੱਚ ਇਹ ਕਬੂਤਰੀ ਤੋਂ ਸ਼ੁਰੂਆਤ ਹੋਈ ਆ। ਕੱਚੇ ਮਾਛੀਵਾੜੇ ਇਹ ਪਹਿਲੀ ਬਾਜੀ ਜਿੱਤੀ ਆ ਬਾਈ, ਤੇ ਫਿਰ ਤਾਂ ਲੜੀ ਉਹ ਬੰਨਤੀ ਜਿੱਤਣ ਦੀ। ਤੇ ਕਰੋ ਵੀ ਸ਼ੌਂਕ, ਅੱਖ ਦਾ ਸ਼ੌਂਕ ਕਰਾ ਦਿੰਦੇ ਆ ਬਾਈ। ਹਰ ਇੱਕ ਕਬੂਤਰ ਦੀ ਅੱਖ ਦੇ ਵਿੱਚ ਰਿੰਗ ਬਣਿਆ ਹੋਇਆ ਬਾਈ, ਥੋੜ੍ਹੀ ਥੋੜ੍ਹੀ ਗੁਲਾਬੀ ਭਲਕਾਂ ਭਲਕ ਮਾਰਦੀ ਆ ਅੱਖ। ਆਹ ਪੈਰਾਂ ਦਾ ਸ਼ੌਂਕ ਆ ਤੇ ਪੱਲਿਆਂ ਦਾ ਵੀ ਕਰਾ ਦਿਓ ਵੀਰੇ। ਇਹ ਪੱਲੇ ਆ, ਇਹ ਜਿਹੜੀਆਂ ਮੇਨ ਨਿਸ਼ਾਨੀਆਂ ਤੁਸੀਂ ਦੇਖ ਸਕਦੇ ਹੋ ਹਨਾ। ਇਹ ਡੱਕਿਆਂ ਵਾਲੇ ਵੀ ਨੁੱਕਰੇ ਦਾ ਕਰੋ ਸ਼ੌਂਕ, ਆਹ ਪੈਰਾਂ ਦਾ ਸ਼ੌਂਕ ਕਰੋ ਬਾਈ। ਪਹਿਲਾਂ ਤਾਂ ਅੱਖ ਦਾ ਸ਼ੌਂਕ ਕਰੋ। ਇੱਕ ਸਾਈਡ ਅੱਖ ਆ ਜਿਹੜੀ ਚਿੱਟੀ ਆ ਤੇ ਚੰਨ ਬਣਾਉਂਦਾ, ਮੱਠਾ ਮੱਠਾ ਚੰਨ ਬਣਾਉਂਦਾ ਵੀ ਸ਼ੇਪ ਦੇ, ਤੇ ਦੂਜੀ ਸਾਈਡ ਦੀ ਅੱਖ ਆ ਜਿਹੜੀ ਉਹ ਕਾਲੀ ਆ। ਤੇ ਇਹ ਸ਼ਾਹ ਚਿੱਟੀਆਂ ਤੋਂ ਚਿੱਟੇ ਕਬੂਤਰਾਂ ਤੋਂ ਇਹ ਡੱਬੇ ਬਣੇ ਹੋਏ ਆ। ਸਫੇਦ ਚਿੱਟੇ ਕਾਲੀਆਂ ਅੱਖਾਂ ਦੇ ਕਬੂਤਰ ਆ, ਉਹਨਾਂ ਨੇ ਡੱਬੇ ਬੱਚੇ ਕੱਢੇ ਸੀਗੇ ਇਹ। ਤੇ ਇਹ ਪਹਿਲਾ ਬੱਚਾ ਕੱਢਿਆ ਸੀਗਾ, ਤੇ ਹੁਣ ਤਾਂ ਚਲੋ ਅੱਠ ਦਸ ਸਾਲ ਪੁਰਾਣਾ ਕਬੂਤਰ ਆ ਇਹ। ਤੇ ਉੱਪਰੋਂ ਸਰੀਰ ਦਿਖਾਉਂਦੇ ਇਹਦਾ, ਇੱਕ ਪੱਲਾ ਚਿੱਟਾ ਆ ਤੇ ਉੱਪਰ ਦਿਲ ਦਾ ਨਿਸ਼ਾਨ ਬਣਦਾ, ਤੇ ਦੂਜਾ ਪੱਲਾ ਕਿੱਦਾਂ, ਦੂਲਾ ਦੂਜਾ ਪੱਲਾ ਵੀ ਚਿੱਟਾ ਹੀ ਆ। ਇਹ ਚਿੱਟਿਆਂ ਨੇ ਕੱਢਿਆ ਹੋਇਆ ਬਾਈ ਡੱਬਾ ਕਬੂਤਰ। ਤੇ ਕਰੋ ਮਿੱਤਰੋ ਸ਼ੌਂਕ, ਬਣਾਉਂਦਾ ਗਾਟੀ ਸੱਪ ਵਾਂਗੂ। ਲੋ ਵੀ ਮਿੱਤਰੋ ਕਰੋ ਸ਼ੌਂਕ ਅਗਲੇ ਕਬੂਤਰ ਦਾ। ਤੇ ਇਹ ਉਹ ਕਬੂਤਰ ਆ ਜਿਹਦੇ ਬੱਚੇ ਲਗਾਤਾਰ ਸੱਤ ਸਾਲ ਜਾਂ ਛੇ ਸਾਲ ਵੀ ਕਹਿ ਸਕਦੇ ਹਾਂ, ਸੱਤ ਸਾਲ ਵੀ ਕਹਿ ਸਕਦੇ ਹਾਂ, ਲਗਾਤਾਰ ਬਾਈ ਰਤੀਪੁਰ ਤੋਂ ਜਿੱਤਦੇ ਰਹੇ ਆ। ਇਹ ਉਹ ਨਸਲ ਆ ਜਿਹੜੀ ਨਸਲ ਨੂੰ ਦੋ ਘਰਾਂ 'ਤੇ ਵੀ ਛੱਡ ਦਿਓ ਤਾਂ ਦੋ ਘਰਾਂ 'ਤੇ ਵੀ ਬਾਜੀ ਜਿੱਤ ਲੈਣਗੇ, ਕਿਤੇ ਜਾਂਦੇ ਨਹੀਂ ਬਾਈ ਇਹ ਕਬੂਤਰਾਂ ਦੇ ਬੱਚੇ। ਤੇ ਪੈਰਾਂ ਦਾ ਸ਼ੌਂਕ ਕਰ ਲਓ। ਜਿੰਨੇ ਵੀ ਕਬੂਤਰ ਚੈੱਕ ਕਰੂੰਗੇ ਬਾਈ, ਉੱਪਰ ਖਰਾਸ ਜੀ ਟੈਪ ਹੋਊਗੀ ਤੇ ਗੁਲਾਬੀ ਗੂੜ੍ਹੇ ਪੰਜੇ ਹੋਣਗੇ, ਪਰਪਲ ਜੇ ਟੈਪ ਕਹਿ ਦਿੰਦੇ ਜਿੱਦਾਂ।
ਤੇ ਇੱਕ ਵਾਰ ਹੋਰ ਸ਼ੌਂਕ ਕਰਾ ਦਿੰਦੇ ਹਾਂ, ਅੱਖ ਦਾ ਸ਼ੌਂਕ ਕਰਾ ਦਿੰਦੇ ਆ ਬਾਈ। ਇਹ ਰਿਕਾਰਡ ਬਣਾਇਆ ਹੋਇਆ ਲਗਾਤਾਰ ਸੱਤ ਸਾਲਾਂ ਦਾ ਇਹ ਕਬੂਤਰ ਦੇ ਪੱਠਿਆਂ ਨੇ। ਆਪ ਵੀ ਬਹੁਤ ਤਕੜਾ ਉੱਡਿਆ ਘਰੇ, ਫਿਰ ਇਹ ਰੋਕ ਲਿਆ ਸੀਗਾ, ਇਹਦੇ ਬੱਚਿਆਂ ਦਾ ਰਿਜ਼ਲਟ ਬਾਹਲਾ ਤਕੜਾ। ਲੋ ਵੀ ਮਿੱਤਰ ਪਿਆਰਿਓ, ਕਰੋ ਵੀ ਸ਼ੌਂਕ। ਇਹ ਉਹ ਕਬੂਤਰ ਆ ਜਿਹਨੇ ਰੰਗ ਭਾਗ ਲਾਏ ਆ ਬਾਈ ਦੇ ਖੁੱਡੇ ਦੇ ਵਿੱਚ। ਵੀਹ ਤੋਂ ਪੱਚੀ ਸਾਲ ਪੁਰਾਣਾ ਕਬੂਤਰ ਆ, ਅੱਖਾਂ ਤੋਂ ਮਨਾਖਾ ਬਾਈ। ਇਹ ਹੁਣ ਬਾਈ ਦੀ ਸੇਵਾ ਹੀ ਮੰਨ ਲਓ, ਇਹ ਬਾਈ ਦੀ ਸੇਵਾ ਹੀ, ਬਾਈ ਸੇਵਾ ਹੀ ਕਰ ਰਿਹਾ ਇਹ ਕਬੂਤਰ ਦੀ। ਦਾਣੇ ਵੀ ਇਹ ਬਾਈ ਉਹ ਪੂਰੀ, ਮਤਲਬ ਜਿੱਦਾਂ ਵੱਡੇ ਕਬੂਤਰ ਬਾਜੀਆਂ ਨੂੰ ਛੱਡਦੇ ਹਾਂ ਆਪਾਂ, ਸੇਵਾ ਕਰਦੇ ਹਾਂ, ਬਣਾ ਬਦਾਮ ਦਿੰਦੇ ਹਾਂ, ਛੋਲੇ ਬਦਾਮ ਸਾਰਾ ਕੁਛ, ਉਹ ਦੇਣ ਕਰਕੇ ਹੀ ਇਹ ਕਬੂਤਰ ਹੈ ਜਿਹੜਾ ਬਚਿਆ ਹੋਇਆ। ਅਤੇ ਤੁਸੀਂ ਦੇਖ ਲਓ ਵੀ ਇਹ ਬਾਈ ਦੇ ਖੁੱਡੇ ਦੇ ਵਿੱਚ ਰੰਗ ਭਾਗ ਲਾਉਣ ਵਾਲਾ ਹੀ ਇਹ ਕਬੂਤਰ ਆ। ਅਤੇ ਬਾਈ ਬਾਈ ਕਬੂਤਰ ਨੂੰ ਨਹੀਂ ਦਿਖ ਨਹੀਂ ਰਿਹਾ, ਮਨਾਖਾ ਹੋ ਗਿਆ ਅੱਖਾਂ ਤੋਂ, ਅਤੇ ਬਾਈ ਨੇ ਹੀ ਇਹ ਹੁਣ ਤੱਕ ਪਾਲਿਆ ਹੋਇਆ। ਨਹੀਂ ਤਾਂ ਜੇ ਤੁਹਾਨੂੰ ਪਤਾ ਵੀ ਜੇ ਕਿਸੇ ਇੱਦਾਂ ਐਰੇ ਗੈਰੇ ਬੰਦੇ ਕੋਲ ਹੁੰਦਾ ਹੁਣ ਤਾਂ ਚਲੋ ਚੜ੍ਹਾਈ ਕਰ ਜਾਣਾ ਸੀਗਾ। ਅਤੇ ਅੱਖ ਤੋਂ ਕੁਛ ਨਹੀਂ ਦਿਖ ਰਿਹਾ ਬਾਈ। ਖੁੱਡੇ ਦੀ ਸ਼ਾਨ ਹੈ ਬਾਈ। ਅਤੇ ਪੰਜਿਆਂ 'ਤੇ ਵੀ ਮੱਠੀ ਮੱਠੀ ਮੋਜ ਆ ਸਾਈਡਾਂ ਤੋਂ, ਜਿੱਦਾਂ ਨਲੀ ਨਲੀ ਬੰਦ ਜੇ ਕਹਿ ਦਿੰਦੇ ਆ, ਪਰ ਇਹਦੀ ਮੋਜ ਬਾਹਲੀ ਲੰਬੀ ਆ। ਇਹ ਬਾਈ ਦੀ ਪੂਰੀ ਚਰਚਾ ਕਰਾਉਣ ਕਰਾਉਣ ਵਾਲਾ ਕਬੂਤਰ ਆ, ਬਜ਼ੁਰਗ ਕਬੂਤਰ ਆ।
ਆਈ ਲੈ ਲੈਣਾ ਸੀ ਮਾੜਾ ਜਿਹਾ। ਨਹੀਂ।